Wishav Warta ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਨਪ੍ਰੀਤ ਕੌਰ। ਤਾਂ ਇਸ ਵੇਲੇ ਗੱਲ ਕਰਦੇ ਹਾਂ ਸੀਨੀਅਰ ਪੱਤਰਕਾਰ ਬਲਤੇਜ ਸਿੰਘ ਪੰਨੂ ਦੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਲਤੇਜ ਸਿੰਘ ਪੰਨੂ ਦੇ ਵੱਲੋਂ ਅਕਾਲੀਆਂ ਦੇ ਬਾਰੇ ਵਿਸਥਾਰ ਦੇ ਨਾਲ ਜਾਣੂ ਕਰਵਾਇਆ ਗਿਆ। ਜੀ ਹਾਂ, ਅਕਾਲੀ ਦਲ ਦੇ ਉੱਤੇ ਬਲਤੇਜ ਸਿੰਘ ਪੰਨੂ ਦਾ ਪੱਖ ਜਿਹੜਾ ਕਿ ਸਾਹਮਣੇ ਆ ਰਿਹਾ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਕਾਲੀਆਂ ਦੀ ਜੋ ਮੌਜੂਦਾ ਸਥਿਤੀ ਹੈ ਉਹ ਸੁਖਬੀਰ ਬਾਦਲ ਕਰਕੇ ਹੈ। ਉਹਨਾਂ ਦੇ ਵੱਲੋਂ ਤਿੱਖੇ ਸ਼ਬਦ ਜਿਹੜੇ ਕੀ ਹੈ ਬੋਲੇ ਜਾ ਰਹੇ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਇਤਿਹਾਸ ਦਾ ਸਟੂਡੈਂਟ ਹਾਂ ਤੇ ਜਿਹੜੇ ਲੋਕ ਇਤਿਹਾਸ ਤੋਂ ਜਾਂ ਫਿਰ ਸਮੇਂ ਤੋਂ ਨਹੀਂ ਸਿੱਖਦੇ, ਉਹਨਾਂ ਨੂੰ ਫਿਰ ਸਮਾਂ ਚੰਗੀ ਤਰ੍ਹਾਂ ਦੇ ਨਾਲ ਸਬਕ ਸਿਖਾਉਂਦਾ। ਤਾਂ ਉਹਨਾਂ ਨੇ ਅੱਗੇ ਇੱਕ ਕਿਤਾਬ ਦਾ ਵੀ ਜ਼ਿਕਰ ਕੀਤਾ ਜੋ ਕਿ ਅਕਾਲੀਆਂ ਦੇ ਨਾਲ ਜੁੜਿਆ ਹੋਇਆ ਹੈ। ਤੇ ਆਓ ਸੁਣਦੇ ਹਾਂ ਅੱਗੇ ਕੀ ਕਹਿੰਦੇ ਨੇ ਬਲਤੇਜ ਸਿੰਘ ਪੰਨੂ।
ਅਸਲ ਦੇ ਵਿੱਚ 78 ਤੋਂ ਲੈ ਕੇ ਫਿਰ ਤਕਰੀਬਨ 92, 93, 94 ਤੱਕ, 94, 95 ਦੇ ਵਿੱਚ ਇਹ ਹੌਲੀ ਹੌਲੀ ਇੱਕ ਵਿਅਕਤੀ ਵਿਸ਼ੇਸ਼ ਦਾ ਅਕਾਲੀ ਦਲ ਬਣ ਗਿਆ। ਮੈਂ 78 ਦਾ ਜ਼ਿਕਰ ਤਾਂ ਕਰਦਾ ਕਿ ਜਿਹੜੀਆਂ ਕੁਝ ਗਲਤੀਆਂ 78 ਦੇ ਵਿੱਚ ਹੋਈਆਂ, ਉਹ ਇਸ ਤਰ੍ਹਾਂ ਦੀਆਂ ਸਨ ਕਿ ਲਮਹੋਂ ਮੇਂ ਖਤਾ ਕੀ ਸਦੀਆਂ ਮੇਂ ਸਜ਼ਾ ਪਾਈ। ਜੋ ਕੁਝ ਅੰਮ੍ਰਿਤਸਰ ਦੇ ਵਿੱਚ ਉਸ ਵੇਲੇ ਹੋਇਆ, ਉਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰੀਂ ਸਨ। ਜਿਵੇਂ ਉਸ ਸਿਚੁਏਸ਼ਨ ਨੂੰ ਹੈਂਡਲ ਕੀਤਾ ਗਿਆ, ਉਹ ਵੀ ਇਤਿਹਾਸ ਦੇ ਵਿੱਚ ਸਾਰਾ ਕੁਝ ਦਰਜ ਹੈ। ਫਿਰ ਇਹ ਗੱਲ ਕੀਤੀ ਗਈ ਕਿ ਜਿਹੜਾ ਅਕਾਲੀ ਦਲ ਹੈ ਉਹਨੂੰ ਪੰਜਾਬੀਆਂ ਦੀ ਪਾਰਟੀ ਬਣਾਉਣਾ। ਹਾਲਾਂਕਿ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ ਦਲਜੀਤ ਸਿੰਘ ਚੀਮਾ ਹੋਰਾਂ ਦੀ, ਉਹ ਇਸ ਗੱਲ ਨੂੰ ਡਿਨਾਈ ਕਰਦੇ ਨੇ ਕਿ ਨਹੀਂ, ਅਸੀਂ Punjabi ਪਾਰਟੀ ਨਹੀਂ ਬਣਾਈ। ਉਹ ਇਹ ਸੁੱਟਦੇ ਨੇ ਸਾਰਾ ਸੁਰਜੀਤ ਸਿੰਘ ਬਰਨਾਲਾ ਹੋਰਾਂ ਦੇ ਉੱਤੇ। ਉਹ ਕਹਿੰਦੇ ਕਿ ਅਮੈਂਡਮੈਂਟ ਕੀਤੀ ਗਈ ਸੀਗੀ ਸੰਵਿਧਾਨ ਦੇ ਵਿੱਚ, ਜਦੋਂ ਇਹ ਆਖਿਆ ਗਿਆ ਸੀਗਾ ਕਿ ਕੋਈ ਵੀ ਜਿਹੜੀ ਰਾਜਨੀਤਿਕ ਪਾਰਟੀ ਹੈ ਉਹ ਧਾਰਮਿਕ ਨਹੀਂ ਹੋਊਗੀ, ਭਾਵ ਕਿ ਧਰਮ ਦਾ ਸਹਾਰਾ ਨਹੀਂ ਲਊਗੀ, ਉਹਨੂੰ ਧਰਮ ਨਿਰਪੱਖ ਪਾਰਟੀ ਦੇ ਤੌਰ ਦੇ ਉੱਤੇ ਰਜਿਸਟਰਡ ਕਰਾਉਣਾ ਪਊਗਾ ਔਰ ਉਹ ਜਿਹੜੀ ਆ ਮੱਦ ਇੱਕ ਸ਼ਾਮਲ ਕਰਨੀ ਪਊਗੀ। ਜਦੋਂ ਮੋਗੇ ਦੇ ਵਿੱਚ ਰੈਲੀ ਹੋਈ ਸੀਗੀ ਕਿੱਲੀ ਚਹਿਲਾਂ ਜੀ, ਮੈਂ ਗਲਤ ਨਹੀਂ ਤਾਂ ਕਿੱਲੀ ਚਹਿਲਾਂ ਦੇ ਵਿੱਚ ਹੋਈ ਰੈਲੀ ਦੇ ਵਿੱਚ ਇਹ ਉਦੋਂ Punjabi ਪਾਰਟੀ ਦੇ ਵਜੋਂ ਇਹਨੂੰ ਉਭਾਰਿਆ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਵੱਲੋਂ। ਉਹਨਾਂ ਦਾ ਮੇਨ ਮਕਸਦ ਜਿਹੜਾ ਇਹਦੇ ਵਿੱਚ ਇੱਕੋ ਸੀਗਾ, ਉਹਨਾਂ ਨੂੰ ਲੱਗਦਾ ਸੀਗਾ ਕਿ ਸ਼ਾਇਦ ਇਕੱਲੇ ਉਹ ਸਰਕਾਰ ਬਣਾ ਨਹੀਂ ਸਕਣਗੇ, ਜੇ ਬਣਾਉਣਗੇ ਤੇ ਦੂਜੇ ਅਕਾਲੀ ਦਲ ਜਿਹੜੇ ਛੋਟੇ-ਛੋਟੇ ਨੇ ਉਹ ਚੱਲਣ ਨਹੀਂ ਦੇਣਗੇ। ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਕਰਨਾ ਸੀ ਉਦੋਂ, ਜਿਹਦੀ ਵਜ੍ਹਾ ਕਰਕੇ ਉਹਨਾਂ ਨੇ ਇਹਨੂੰ Punjabi ਪਾਰਟੀ ਬਣਾਇਆ। ਫਿਰ ਜਦੋਂ ਅਟਲ ਬਿਹਾਰੀ ਵਾਜਪੇਈ ਹੋਰਾਂ ਦੀ ਸਰਕਾਰ ਬਣਦੀ ਹੈ 13 ਦਿਨਾਂ ਦੇ ਵਾਸਤੇ, ਮੈਨੂੰ ਯਾਦ ਹੈ ਕਿ ਸਭ ਤੋਂ ਪਹਿਲੇ ਆਗੂ ਸਨ ਮੁਲਕ ਦੇ ਪ੍ਰਕਾਸ਼ ਸਿੰਘ ਬਾਦਲ ਹੋਰੀ, ਜਿਹੜੇ ਅਟਲ ਬਿਹਾਰੀ ਵਾਜਪੇਈ ਨੂੰ ਜਾ ਕੇ ਆਪਣੀ ਬਿਨਾਂ ਮੰਗੇ ਬਿਨਾਂ ਸ਼ਰਤ ਹਮਾਇਤ ਦੇ ਕੇ ਆਏ ਸਨ ਕਿ ਆਹ ਸਾਡੀ ਹਮਾਇਤ ਜਿਹੜੀ ਉਹ ਫੜੋ। ਔਰ ਉਸ ਤੋਂ ਬਾਅਦ ਅਕਾਲੀ ਦਲ ਬਾਦਲ ਜਿਹੜਾ ਹੈ ਉਹ ਇੱਥੇ Punjab ਦੇ ਵਿੱਚ ਵੀ ਸੱਤਾ ਦੇ ਵਿੱਚ ਜਦੋਂ ਜਦੋਂ 97 ਤੋਂ ਚਾਹੇ 2002 ਤੱਕ ਕਾਬਜ ਰਿਹਾ, ਫਿਰ ਉਹਦੀ ਜਿਹੜੀ ਸਰਕਾਰ ਹੈ 2002 ਤੋਂ 7 ਤੱਕ ਆ ਜਾਂਦੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ, ਤੇ 7 ਦੇ ਵਿੱਚ ਫਿਰ ਅਕਾਲੀ ਦਲ ਬਾਦਲ ਦੀ ਸਰਕਾਰ ਆਉਂਦੀ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਦੇ ਵਿੱਚ, ਤੇ 7 ਤੋਂ 17 ਤੱਕ ਉਹ ਰਹਿੰਦੇ ਆ। ਇਹਦੇ ਦੌਰਾਨ BJP ਦੀਆਂ ਜਿਹੜੀਆਂ ਸਰਕਾਰਾਂ ਸੈਂਟਰ ਦੇ ਵਿੱਚ ਆਈਆਂ, ਅਟਲ ਬਿਹਾਰੀ ਵਾਜਪੇਈ ਹੋਰਾਂ ਵਾਲੀ ਸਰਕਾਰ ਜਿਹੜੀ ਸੀ ਉਹ ਹੋਈ, ਚਾਹੇ ਬਾਅਦ ਦੇ ਵਿੱਚ 14 ਦੇ ਵਿੱਚ ਨਰਿੰਦਰ ਮੋਦੀ ਹੋਰਾਂ ਦੀ ਅਗਵਾਈ ਦੇ ਵਿੱਚ ਸਰਕਾਰ ਬਣੀ, ਉਹਦਾ ਉਹ ਪਾਰਟ ਰਹੇ, ਬਲਕਿ ਉਹਨਾਂ ਦਾ ਪਰਿਵਾਰ ਉਹਦਾ ਪਾਰਟ ਰਿਹਾ, ਕਿਉਂਕਿ ਜਿਹੜੇ ਡਿਜ਼ਰਵਿੰਗ ਸਨ, ਮੈਂ ਕਿਸੇ ਦਿਨ ਇਹਦੇ ਉੱਤੇ ਵੀ ਜ਼ਰੂਰ ਗੱਲ ਕਰੂੰਗਾ ਕਿ ਜਿਹੜੇ ਡਿਜ਼ਰਵਿੰਗ ਸਨ ਉਹਨਾਂ ਨੂੰ ਲਾਂਭੇ ਕਿਵੇਂ ਕੀਤਾ ਗਿਆ, ਉਦੋਂ ਕਿਹੜੇ ਲੋਕ ਜਿਹੜੇ ਡਿਜ਼ਰਵ ਕਰਦੇ ਸੀਗੇ ਕਿ ਉਹਨਾਂ ਦਾ ਮੰਤਰੀ ਬਣਨਾ। ਬਲਕਿ ਇੱਕ ਤਾਂ ਇਸ ਤਰ੍ਹਾਂ ਦੇ ਸਨ ਰਣਜੀਤ ਸਿੰਘ ਬ੍ਰਹਮਪੁਰਾ ਹੋਰੀ, ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸਹੁੰ ਤੱਕ ਦੇ ਦਿੱਤੀ ਸੀ ਕਿ ਚੇਤੇ ਕਰ ਲਓ, ਜਦੋਂ ਸਵੇਰ ਨੂੰ ਸਹੁੰ ਚੁੱਕੀ ਉਦੋਂ ਹਰਸਿਮਰਤ ਕੌਰ ਬਾਦਲ ਹੋਰਾਂ ਨੇ ਚੁੱਕੀ। ਉਹ ਵੱਖਰਾ ਵਿਸ਼ਾ, ਮੈਂ ਇਹਦੇ ਉੱਤੇ ਇੱਕ ਦਿਨ ਜ਼ਰੂਰ ਗੱਲ ਕਰੂੰਗਾ। ਤੋ ਜਦੋਂ ਇਹਨੂੰ Punjabi ਪਾਰਟੀ ਦੇ ਤੌਰ ਦੇ ਉੱਤੇ ਵਿਕਸਿਤ ਕੀਤਾ ਗਿਆ ਤਾਂ ਉਹ ਇਹੀ ਉਹਦਾ ਮੇਨ ਕਾਰਨ ਸੀਗਾ ਕਿ ਕਿਤੇ ਸਾਡੇ ਹੱਥੋਂ ਸੱਤਾ ਨਾ ਖੁੱਸ ਜੇ, ਸੱਤਾ Punjab ਦੀ ਵੀ ਤੇ ਸੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ। ਇੱਕ ਗੱਲ ਜਿਹਦਾ ਚਰਚਾ ਇਸ ਵੇਲੇ ਨਹੀਂ ਹੋ ਰਿਹਾ, ਜਿਹੜਾ ਕਿ ਹੋਣਾ ਚਾਹੀਦਾ, ਜਦੋਂ ਕੇਂਦਰ ਦੇ ਵਿੱਚ ਇਹਨਾਂ ਦੀ ਸਾਂਝੇਦਾਰੀ ਸੀ ਤਾਂ ਇਹਨਾਂ ਨੇ ਕੇਂਦਰ ਦੀ ਸਰਕਾਰ ਦੇ ਉੱਤੇ ਦਬਾਅ ਪਵਾ ਕੇ ਜਿਹੜੇ ਸਹਿਜਧਾਰੀ ਸਿੱਖ ਨੇ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਤੋਂ ਲਾਂਭੇ ਕੀਤਾ। ਹਾਲਾਂਕਿ ਜਿਹੜੇ ਸਹਿਜਧਾਰੀ ਸਿੱਖ ਨੇ ਉਹਨਾਂ ਨੇ ਕਿਤੇ ਕਦੀ ਇਹ ਨਹੀਂ ਸੀ ਕਿਹਾ, ਜਿਹੜੇ ਸਰੂਪ ਦੇ ਵਿੱਚ ਪੂਰੇ ਨਹੀਂ ਗਏ, ਕਿ ਉਹ ਕਿਸੇ ਅਹੁਦੇ ਦੇ ਉੱਤੇ ਕਾਬਜ ਹੋਣਾ ਚਾਹੁੰਦੇ ਨੇ, ਉਹ ਪ੍ਰਧਾਨਗੀ ਚਾਹੁੰਦੇ ਨੇ, ਸੈਕਟਰੀਸ਼ਿਪ ਚਾਹੁੰਦੇ ਨੇ, ਉਹ ਸਿਰਫ VOTING ਦਾ ਅਧਿਕਾਰ ਮੰਗਦੇ ਸੀ। ਪਰ ਫਿਰ ਵੀ ਕਿਸੇ ਨੇ ਕੋਈ ਬਹੁਤ ਵੱਡਾ ਕਿੰਤੂ ਨਹੀਂ ਕੀਤਾ। ਉੱਥੇ ਵੀ ਮਕਸਦ ਇਹੀ ਸੀਗਾ ਕਿ ਅਸੀਂ ਆਪਣੀਆਂ ਜਿਹੜੀਆਂ ਜਿਨ੍ਹਾਂ ਨੂੰ ਅਸੀਂ ਚਾਹੁੰਦੇ ਹਾਂ ਉਹਨਾਂ ਦੀਆਂ ਵੋਟਾਂ ਬਣਾ ਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਾਬਜ ਰਹੀਏ। ਅਕਾਲੀ ਦਲ ਬਾਦਲ ਨੇ ਬਾਰ-ਬਾਰ ਪਿੱਠ ਜਿਹੜੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵਿਖਾਈ, ਹਾਲਾਂਕਿ ਰੌਲਾ ਜਿਹੜਾ ਦੂਸਰਿਆਂ ਦੇ ਵਾਸਤੇ ਪਾਉਂਦੇ ਰਹੇ ਕਿ ਇਹ ਅਕਾਲ ਤਖਤ ਦੇ ਵਿਰੋਧ ਦੇ ਵਿੱਚ ਨੇ, ਇਹ ਅਕਾਲ ਤਖਤ ਦੇ ਫੈਸਲਿਆਂ ਦੇ ਉੱਤੇ ਕਿੰਤੂ ਪਰੰਤੂ ਕਰਦੇ ਨੇ।
ਜੇ ਮਾਮਲਾ 1978 ਤੋਂ ਹੀ ਸ਼ੁਰੂ ਕਰ ਲਈਏ ਤਾਂ 78 ਤੋਂ ਜਿਹੜਾ ਸੀਗਾ ਉਹ ਨਿਰੰਕਾਰੀਆਂ ਦੇ ਵਿਰੋਧ ਦੇ ਵਿੱਚ ਹੁਕਮਨਾਮਾ ਜਿਹੜਾ ਉਹ ਆਇਆ ਸੀਗਾ। ਉਸ ਤੋਂ ਬਾਅਦ ਕਿਵੇਂ ਵੋਟਾਂ ਦੇ ਵਾਸਤੇ ਚੱਲਦਾ ਰਿਹਾ, ਇਹ ਵੀ ਇੱਕ ਵੱਖਰਾ ਜਾਂ ਵੱਡਾ ਵਿਸ਼ਾ ਹੈ। ਜੇ ਉਹ ਤੋਂ ਬਾਅਦ ਵਾਪਰੀਆਂ ਵੱਡੀਆਂ ਘਟਨਾਵਾਂ ਦੇ ਵੱਲ ਆਪਾਂ ਜ਼ਿਕਰ ਕਰਨਾ ਹੋਵੇ ਤਾਂ ਜਿਸ ਤਰੀਕੇ ਦਾ ਵਿਵਹਾਰ ਮੌਜੂਦਾ ਜਥੇਦਾਰ ਸਾਹਿਬਾਨ ਦੇ ਨਾਲ ਕੀਤਾ ਜਾ ਰਿਹਾ, ਇਹ ਕੋਈ ਪਹਿਲਾ ਨਹੀਂ ਗਾ ਅਕਾਲੀ ਦਲ ਬਾਦਲ ਦੇ ਵੱਲੋਂ। ਬਾਰ-ਬਾਰ ਉਹਨਾਂ ਦੇ ਵੱਲੋਂ ਇਹੀ ਕੁਝ ਬੀਤੇ ਦੇ ਵਿੱਚ ਕੀਤਾ ਗਿਆ, ਪਰ ਇੰਨਾ ਜ਼ਰੂਰ ਸੀਗਾ ਕਿ ਬੀਤੇ ਦੇ ਵਿੱਚ ਉਹ ਇੰਨੇ ਪਾਵਰਫੁਲ ਸਨ ਕਿ ਸੱਤਾ ਦੇ ਉੱਤੇ ਉਹ ਕਾਬਜ ਸਨ। ਅੱਜ ਉਹ ਸੱਤਾ ਦੇ ਉੱਤੇ ਨਹੀਂ ਹੈਗੇ, ਚਾਹੇ ਉਹ Punjab ਦੀ ਸੱਤਾ ਹੈ। Punjab ਦੇ ਲੋਕਾਂ ਨੇ ਬਾਰ-ਬਾਰ ਨਕਾਰਿਆ ਅਕਾਲੀ ਦਲ ਬਾਦਲ ਨੂੰ, ਤੇ ਸੈਂਟਰ ਦੇ ਵਿੱਚ ਵੀ ਹੁਣ ਸੈਂਟਰ ਨੂੰ ਉਹਨਾਂ ਦੀ ਬਹੁਤੀ ਜ਼ਰੂਰਤ ਨਹੀਂ, ਕੇਂਦਰ ਨੂੰ, ਤਾਂ ਕਰਕੇ ਉਹਨਾਂ ਨੇ ਜਿਹੜਾ ਉਹ ਸਾਈਡ ਦੇ ਉੱਤੇ ਕਰਕੇ ਉਹਨਾਂ ਨੂੰ ਰੱਖਿਆ ਹੋਇਆ। ਜੇ ਆਪਾਂ ਗੱਲ ਕਰੀਏ ਤਾਂ ਜਿਵੇਂ ਭਾਈ ਰਣਜੀਤ ਸਿੰਘ ਹੋਰਾਂ ਨੂੰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਉਤਾਰਿਆ ਸੀ ਉਦੋਂ, ਸ਼ਾਇਦ ਅੱਜ ਜੇ ਮੌਜੂਦਾ ਦੇਖਣਾ ਹੋਵੇ ਤੇ ਕਿਸੇ ਗੁਰਦੁਆਰਾ ਸਾਹਿਬ ਦੇ ਸ਼ਾਇਦ ਗ੍ਰੰਥੀ ਸਾਹਿਬ ਨੂੰ ਵੀ ਇੱਦਾਂ ਨਾ ਉਤਾਰਿਆ ਜਾਵੇ ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭਾਈ ਰਣਜੀਤ ਸਿੰਘ ਹੋਰਾਂ ਨੂੰ ਲਾਹਿਆ ਗਿਆ ਸੀਗਾ। ਕਾਰਨ ਕੀ ਸੀਗਾ ਕਿ ਉਹ ਮਰਿਆਦਾ ਲਾਗੂ ਕਰਵਾਉਣੀ ਚਾਹੁੰਦੇ ਸਨ। ਉਹ ਚਾਹੁੰਦੇ ਸਨ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ ਉਹ ਰਹੇ, ਉਹ ਕਿਸੇ ਵਿਅਕਤੀ ਵਿਸ਼ੇਸ਼ ਦੇ ਪ੍ਰਭਾਵ ਦੇ ਹੇਠ ਨਾ ਹੋਵੇ। ਇਹ ਕਹਾਣੀ ਗਿਆਨੀ ਜਿਹੜੇ ਭਾਈ ਰਣਜੀਤ ਸਿੰਘ ਹੋਰੀਂ ਨੇ ਉਹਨਾਂ ਤੱਕ ਸੀਮਤ ਨਹੀਂ ਰਹਿੰਦੀ। ਉਦੋਂ ਬਾਅਦ ਜਿਹੜੇ ਉਹਨਾਂ ਦੀ ਜਗ੍ਹਾ ਦੇ ਉੱਤੇ ਲਿਆਂਦੇ ਗਏ ਗਿਆਨੀ ਪੂਰਨ ਸਿੰਘ ਹੋਰੀਂ ਸੀਗੇ, ਉਹਨਾਂ ਦੇ ਨਾਲ ਵਿਵਾਦ ਜਿਹੜਾ ਸੀ ਉਹ ਖੜ੍ਹਾ ਹੋ ਗਿਆ ਕੁਝ ਸਮੇਂ ਤੋਂ ਬਾਅਦ। ਫਿਰ ਉਹਨਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਉਹਨਾਂ ਦੇ ਅਹੁਦੇ ਤੋਂ ਉਤਾਰਿਆ ਗਿਆ। ਭਾਈ ਮਨਜੀਤ ਸਿੰਘ ਹੋਰਾਂ ਦਾ ਤਾਂ ਸ਼ਾਇਦ ਹੋ ਸਕਦਾ ਕਿਸੇ ਨੂੰ ਭੁੱਲਿਆ ਵੀ ਨਾ ਹੋਵੇ ਕਿ ਭਾਈ ਮਨਜੀਤ ਸਿੰਘ ਹੋਰਾਂ ਨੇ ਜਦੋਂ ਵੱਖ-ਵੱਖ ਗਰੁੱਪ ਸੱਦ ਲਏ ਸੀਗੇ ਤੇ ਉਹਨਾਂ ਦਾ ਜਿਹੜਾ ਜਿੱਥੇ ਉਹ ਬੈਠੇ ਸਨ ਦਫ਼ਤਰ ਦੇ ਵਿੱਚ, ਉੱਥੇ ਬੂਹੇ ਨੂੰ ਜਿਹੜੇ ਨਾਲ ਗਏ ਲੋਕ ਸਨ ਉਹਨਾਂ ਨੇ ਠੁੱਡੇ ਤੱਕ ਮਾਰੇ। ਜਿਵੇਂ ਗਿਆਨੀ ਮਨਜੀਤ ਸਿੰਘ ਹੋਰਾਂ ਨੂੰ ਅਹੁਦੇ ਤੋਂ ਫਾਰਗ ਕੀਤਾ ਗਿਆ, ਲਾਂਭੇ ਕੀਤਾ ਗਿਆ, ਉਹ ਕਿਸੇ ਨੂੰ ਭੁੱਲਿਆ ਨਹੀਂ। ਇੱਕ ਹੋਰ ਨਾਮ ਜੋਗਿੰਦਰ ਸਿੰਘ ਵੇਦਾਂਤੀ, ਉਹਨਾਂ ਦੇ ਨਾਲ ਵੀ ਕਨਫਲਿਕਟ ਜਿਹੜਾ ਸੀ ਉਹ ਪੈ ਗਿਆ ਔਰ ਉਹਨਾਂ ਨੂੰ ਵੀ ਜਿਵੇਂ ਅਹੁਦੇ ਤੋਂ ਲਾਹਿਆ ਗਿਆ ਤੇ ਫਿਰ ਲਿਆਂਦਾ ਗਿਆ ਗੁਰਬਚਨ ਸਿੰਘ ਹੋਰਾਂ ਨੂੰ। ਔਰ ਗੁਰਬਚਨ ਸਿੰਘ ਹੋਰਾਂ ਤੋਂ ਜੋ ਕੁਝ ਕਰਾਇਆ, ਅੱਜ ਜੋ ਕੁਝ ਇਹ ਵੱਢਣਾ ਪੈ ਰਿਹਾ ਅਕਾਲੀ ਦਲ ਬਾਦਲ ਨੂੰ, ਉਹ ਗੁਰਬਚਨ ਸਿੰਘ ਹੋਰਾਂ ਦੇ ਕਾਲ ਦੇ ਦੌਰਾਨ ਕੀਤੀਆਂ ਗਲਤੀਆਂ ਨੇ। ਔਰ ਇਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਜਿਹੜੀ ਗਲਤੀ ਸੀ, ਗੁਨਾਹ ਸੀ, ਗਲਤੀ ਨਹੀਂ ਗੁਨਾਹ ਸੀ, ਕਿ ਜਥੇਦਾਰਾਂ ਨੂੰ ਆਪਣੇ ਘਰੇ ਸੱਦ ਲੈਣਾ, ਆਪਣੇ ਘਰੇ ਸੱਦ ਕੇ ਉਹਨਾਂ ਤੋਂ ਸਰਸੇ ਵਾਲੇ ਨੂੰ ਮਾਫੀ ਦਿਵਾਉਣੀ, ਫਿਰ ਉਸ ਮਾਫੀ ਨੂੰ ਜਾਇਜ਼ ਠਹਿਰਾਉਣ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਦੇ ਵਿੱਚੋਂ ਲੱਖਾਂ ਰੁਪਈਏ ਖਰਚ ਕਰਨੇ।
ਤੇ ਉਸ ਤੋਂ ਬਾਅਦ ਜਦੋਂ ਸਿੱਖ ਸੰਗਤ ਦਾ ਰੋਹ ਜਿਹੜਾ ਸੀ ਉਹ ਵੱਡਾ ਹੋ ਗਿਆ ਤੇ ਫਿਰ ਉਹ ਹੁਕਮਨਾਮਾ ਵਾਪਸ ਲਿਆ ਗਿਆ। ਉਸ ਦੇ ਵਿੱਚੋਂ ਉਪਜੀਆਂ ਘਟਨਾਵਾਂ, ਜਿਹਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ, ਸ਼ਾਂਤਮਈ ਤਰੀਕੇ ਦੇ ਨਾਲ ਰੋਸ ਪ੍ਰਗਟ ਕਰ ਰਹੀ ਸੰਗਤ ਦੇ ਉੱਤੇ ਗੋਲੀ ਚਲਾਉਣੀ, ਉਹਨਾਂ ਦੇ ਉੱਤੇ ਜਿਹੜੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਉੱਥੇ ਗੋਲੀਆਂ ਚਲਾਉਣੀਆਂ, ਇਹ ਸਾਰਾ ਕੁਝ ਹੁਣ ਤਾਂ ਗੁਨਾਹ ਸਾਰੇ ਦੇ ਸਾਰੇ ਮੰਨੇ ਜਾ ਚੁੱਕੇ ਨੇ। ਇਹ Sukhbir Singh Badal ਹੋਰੀਂ ਮੰਨੇ ਨੇ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਕਿ ਹਾਂ ਮੈਂ ਇਹ ਸਾਰਾ ਕੁਝ ਕੀਤਾ। ਹੁਣ ਘੱਟੋ ਘੱਟ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਇਲਜ਼ਾਮਬਾਜ਼ੀ ਹੈ। ਹੁਣ ਕੀ ਕੀਤਾ ਜਾ ਰਿਹਾ ਹੈ ਕਿ ਜੋ ਕੁਝ 2 ਦਸੰਬਰ ਨੂੰ ਹੋਇਆ ਉਹਨੂੰ ਕਿਸੇ ਤਰੀਕੇ ਦੇ ਨਾਲ ਇਹ ਸਾਰਾ ਕੁਝ ਸਾਈਡ ਲਾਈਨ ਕਰ ਦੇਣਾ ਚਾਹੁੰਦੇ ਨੇ, ਜਿਹੜਾ ਕਿ ਹੋ ਨਹੀਂ ਰਿਹਾ। ਉਹਦੇ ਵਿੱਚੋਂ ਹੀ ਇਹਨਾਂ ਨੇ ਕਿਰਦਾਰ ਕੁਸ਼ੀ ਜਿਹੜੀ ਸੀ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹ ਇਹਨਾਂ ਦੀਆਂ ਅੱਖਾਂ ਦੇ ਵਿੱਚ ਕੁਝ ਜ਼ਿਆਦਾ ਰੜਕਦੇ ਨੇ। ਇਹਨਾਂ ਨੂੰ ਇਹ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਰੋਲ ਵੱਡਾ ਸੀ, ਕਿਉਂਕਿ ਉਸ ਦਿਨ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਸਟੇਜ ਦੀ ਸੇਵਾ ਉਹ ਸੰਭਾਲਣਗੇ। ਉਹਨਾਂ ਨੂੰ ਲਾਂਭੇ ਕਰਨ ਦੇ ਵਾਸਤੇ ਇੱਕ ਵਿਅਕਤੀ ਲਿਆਂਦਾ ਜਾਂਦਾ ਔਰ ਉਹਨਾਂ ਦੇ ਉੱਤੇ ਦੋਸ਼ ਲਾਏ ਜਾਂਦੇ ਨੇ। ਫਿਰ ਅੰਤਰਿਮ ਕਮੇਟੀ ਦੀ ਐਮਰਜੈਂਸੀ ਮੀਟਿੰਗ ਸੱਦ ਲਈ ਜਾਂਦੀ ਹੈ। ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਆਈ ਹੋਵੇ, ਅੰਤਰਿਮ ਕਮੇਟੀ ਦੀ ਐਮਰਜੈਂਸੀ ਮੀਟਿੰਗ ਸੱਦੀ ਹੋਵੇ, ਮੈਂ ਕਦੇ ਪਹਿਲਾਂ ਜਿਹੜਾ ਉਹ ਨਹੀਂ ਪੜ੍ਹਿਆ ਸੁਣਿਆ। ਸੱਦ ਕੇ ਉਹਦੇ ਵਿੱਚ ਉਹਨਾਂ ਤੋਂ ਟੇਢੇ ਢੰਗ ਦੇ ਨਾਲ ਉਹਨਾਂ ਨੂੰ ਲਾਂਭੇ ਕਰਨ ਦਾ ਯਤਨ ਜਿਹੜਾ ਉਹ ਕੀਤਾ ਜਾਂਦਾ। ਹੁਣ ਇਹ ਕਿਹਾ ਜਾ ਰਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹਨਾਂ ਨੇ ਵੀ ਇਹਦੇ ਉੱਤੇ ਰੋਸ ਪ੍ਰਗਟ ਕੀਤਾ ਕਿ ਕੋਈ ਤਰੀਕਾ ਨਹੀਂਗਾ, ਜੇ ਜਥੇਦਾਰ ਸਾਹਿਬ ਦੇ ਬਾਰੇ ਦੇ ਵਿੱਚ ਕੋਈ ਮੁਸ਼ਕਲ ਹੈ, ਕੋਈ ਸ਼ਿਕਾਇਤ ਆਈ ਹੈ, ਤਾਂ ਉਹਦਾ ਨਿਪਟਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਬਾਕੀ ਜਥੇਦਾਰ ਸਾਹਿਬਾਨ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਕਰਨਗੇ। ਅੰਤਰਿਮ ਕਮੇਟੀ ਦੇ ਕੋਲੇ ਇਹ ਹੱਕ ਨਹੀਂਗਾ। ਹੁਣ ਜਦੋਂ ਉਸ ਮਾਮਲੇ 'ਚ ਫਸ ਕੇ ਤਾਂ ਇੱਕ ਅੰਤਰਿਮ ਕਮੇਟੀ ਦੀ ਇੱਕ ਹੋਰ ਐਮਰਜੈਂਸੀ ਮੀਟਿੰਗ ਜਿਹੜੀ ਉਹ ਸੱਦੀ ਜਾਂਦੀ ਹੈ ਔਰ ਫਿਰ ਉਹਨੂੰ ਰੱਦ ਕਰ ਦਿੱਤਾ ਜਾਂਦਾ ਔਰ ਹੁਣ ਦੁਬਾਰਾ ਫੇਰ ਸੱਦ ਲਈ ਜਾਂਦੀ ਹੈ ਕਿ ਹੁਣ 30 ਤਰੀਕ ਨੂੰ ਕਰਾਂਗੇ। ਜਦੋਂ ਜਿਸ ਦਿਨ 2 ਦਸੰਬਰ ਨੂੰ ਫੈਸਲੇ ਆਏ ਨੇ ਉਹਦੇ ਵਿੱਚ ਇਹ ਆਖਿਆ ਗਿਆ ਸੀਗਾ ਕਿ Sukhbir Singh Badal ਤੇ ਬਾਕੀ ਜਿਨ੍ਹਾਂ ਨੇ ਅਸਤੀਫੇ ਦਿੱਤੇ ਆ ਉਹ 3 ਦਿਨ ਦੇ ਵਿੱਚ ਅਸਤੀਫੇ ਪ੍ਰਵਾਨ ਕਰਕੇ ਦੱਸੋ। ਉਹਦੇ ਉੱਤੇ ਹੀਲ ਹੁੱਜਤ ਕਿਵੇਂ ਕੀਤੀ ਗਈ ਉਹ ਸਭ ਦੇ ਸਾਹਮਣੇ ਹੈ। ਇਹ ਆਖਿਆ ਗਿਆ ਜੀ ਕਿ ਅਸੀਂ 20 ਦਿਨ ਦਾ ਟਾਈਮ ਲੈ ਲਿਆ, 20 ਦਿਨ ਦਾ ਸਮਾਂ ਵੀ ਬੀਤ ਗਿਆ। ਹੁਣ ਕਹਿੰਦੇ ਜੀ ਸਾਨੂੰ ਹੋਰ ਟਾਈਮ ਦਿਓ। ਜਥੇਦਾਰ ਸਾਹਿਬ ਨੂੰ ਇਹ ਕਹਿੰਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਹਫ਼ਤਾ ਜਿਹੜਾ ਉਹ ਚੱਲ ਰਿਹਾ। ਸ਼ਹੀਦੀ ਹਫ਼ਤੇ ਦੇ ਤੋਂ ਪਹਿਲਾਂ ਜਿਹੜੇ ਉਹ ਅੰਤਰਿਮ ਕਮੇਟੀ ਦੀ ਮੀਟਿੰਗ ਕੀਤੀ ਗਈ ਆ, ਉਦੋਂ ਤਾਂ ਕਿਤੇ ਪਹਿਲਾਂ ਅਸਤੀਫੇ ਵਾਲੀ ਗੱਲ ਸੀ, ਉਹ ਨਹੀਂ ਕੀਤੀ ਗਈ। ਅੰਤਰਿਮ ਕਮੇਟੀ ਦੀ ਮੀਟਿੰਗ ਜਿਹੜੀ ਸੀ ਉਹ ਕਰ ਲਈ ਗਈ। ਹਰਜਿੰਦਰ ਸਿੰਘ ਧਾਮੀ ਹੋਰੀ ਖੁਦ ਆਪਣੀ ਜ਼ੁਬਾਨ ਦੇ ਰਸ ਦੀ ਵਜ੍ਹਾ ਕਰਕੇ ਉਲਝਣਾਂ ਦੇ ਵਿੱਚ ਉਲਝੇ ਹੋਏ ਨੇ, ਪਰ ਉਹ ਇਸ ਵੇਲੇ ਜਿਸ ਤਰੀਕੇ ਦੇ ਨਾਲ ਇਸ ਸਾਰੀ ਸਮੱਸਿਆ ਨੂੰ ਅਕਾਲੀ ਆਗੂਆਂ ਦੇ ਇਸ਼ਾਰਿਆਂ ਦੇ ਉੱਤੇ ਉਲਝਾਉਣ ਦੇ ਯਤਨਾਂ ਦੇ ਵਿੱਚ ਨੇ, ਇਹ ਕਿਹਾ ਜਾ ਸਕਦਾ ਕਿ ਉਹ ਇਤਿਹਾਸਕ ਗਲਤੀਆਂ ਇਸ ਵੇਲੇ ਕਰ ਰਹੇ ਨੇ। ਔਰ ਇਹ ਇਤਿਹਾਸਕ ਗਲਤੀਆਂ ਕਿੱਥੇ ਉਹਨਾਂ ਨੂੰ ਲੈ ਕੇ ਜਾਣਗੀਆਂ, ਅਕਾਲੀ ਦਲ ਬਾਦਲ ਨੂੰ ਕਿੱਥੇ ਲੈ ਕੇ ਜਾਣਗੀਆਂ, ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਦਲਜੀਤ ਸਿੰਘ ਚੀਮਾ ਹੋਰਾਂ ਦੀ ਗੱਲ ਦੇ ਉੱਤੇ ਜੇ ਆਈਏ ਤਾਂ ਉਹ ਇਹ ਕਹਿੰਦੇ ਕਿ ਇਹ ਸਾਰੇ ਜਿਹੜੇ ਚੇਂਜਸ ਕੀਤੀ ਗਈ ਸੀ ਤੇ ਸੁਰਜੀਤ ਸਿੰਘ ਬਰਨਾਲਾ ਹੋਰੀ ਜਦੋਂ ਪ੍ਰਧਾਨ ਸਨ ਉਦੋਂ ਕੀਤੀ ਗਈ ਸੀ, ਕਿ ਉਹਦੇ ਵਿੱਚ ਇਹ ਪਾਈ ਗਈ ਸੀ ਕਿ ਅਕਾਲੀ ਦਲ ਜਿਹੜਾ ਬਾਦਲ ਹੈ ਉਹ ਧਰਮ ਨਿਰਪੱਖ ਪਾਰਟੀ ਹੈ। ਤੇ ਸਵਾਲ ਤਾਂ ਇੱਕ ਵਾਰੀ ਫੇਰ ਚੀਮਾ ਸਾਹਿਬ ਦੇ ਉੱਤੇ ਵੀ ਔਰ ਅਕਾਲੀ ਦਲ ਬਾਦਲ ਦੀ ਜਿਹੜੀ ਲੀਡਰਸ਼ਿਪ ਹੈ ਜਿੰਨੀ ਕੁ ਰਹਿ ਗਈ ਹੈ ਉਹਦੇ ਉੱਤੇ ਉੱਠਦਾ ਨਾ ਕਿ ਜੇ ਉਹ ਧਰਮ ਨਿਰਪੱਖ ਪਾਰਟੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਉਹ ਕਾਬਜ ਕਿਵੇਂ ਅੱਜ ਤੱਕ ਚੱਲੇ ਆ ਰਹੇ ਨੇ? ਉਹਨਾਂ ਦਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਨਾਮ ਜਿਹੜਾ ਉਹ ਲਿਫਾਫੇ ਦੇ ਵਿੱਚੋਂ ਕਿਉਂ ਕੱਢਦਾ ਰਿਹਾ? ਘੱਟੋ ਘੱਟ ਉਦੋਂ ਤੱਕ ਤਾਂ ਲਿਫਾਫਾ ਚੱਲਦਾ ਹੀ ਰਿਹਾ ਜਦੋਂ ਬੀਬੀ ਜਗੀਰ ਕੌਰ ਹੋਰੀ ਵੱਖਰੇ ਨਹੀਂ ਹੋ ਗਏ, ਤੇ ਉਹਨਾਂ ਨੇ ਵੱਖਰੇ ਹੋ ਕੇ ਇਸ ਪ੍ਰਥਾ ਨੂੰ ਚੈਲੰਜ ਕੀਤਾ ਕਿ ਇਹ ਲਿਫਾਫਾ ਕਲਚਰ ਜਿਹੜਾ ਉਹ ਬੰਦ ਹੋਣਾ ਚਾਹੀਦਾ। ਅੱਜ ਵੀ ਸਭ ਨੂੰ ਪਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕੌਣ ਕਾਬਜ ਹੈ। ਜੇ ਉਹਦੇ ਵਿੱਚ ਚੇਂਜ ਦੀ ਗੱਲ ਜਿਹੜੀ ਦਲਜੀਤ ਸਿੰਘ ਚੀਮਾ ਹੋਰੀ ਕਰਦੇ ਆ ਕਿ ਸੁਰਜੀਤ ਸਿੰਘ ਬਰਨਾਲਾ ਹੋਰਾਂ ਦੇ ਵੇਲੇ ਚੇਂਜ ਕੀਤੀ ਗਈ ਆ, ਤੇ ਫਿਰ ਸਵਾਲ ਜਿਹੜਾ ਵੱਡਾ ਇਹ ਆ ਕਿ ਜੇ ਉਦੋਂ ਚੇਂਜ ਕੀਤੀ ਗਈ ਆ ਉਸ ਚੀਜ਼ ਦੀ, ਤਾਂ ਉਦੋਂ ਬਾਅਦ ਕੀ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਬਜ਼ਾ ਕਰੀ ਰੱਖਣ ਦਾ ਕੋਈ ਹੱਕ ਜਿਹੜਾ ਉਹ ਰਹਿ ਜਾਂਦਾ ਸੀ? ਬਾਰ-ਬਾਰ ਇਹਨਾਂ ਨੇ ਪਿੱਠ ਜਿਹੜੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਜਿਹੜੇ ਬਾਕੀ ਜਥੇਦਾਰ ਨੇ ਉਹਨਾਂ ਨੂੰ ਵਿਖਾਈ ਹੈ। ਇੱਕ ਗੱਲ ਜਿਹੜੀ ਮੈਂ ਵਿੱਚੋਂ ਉਹਦੇ ਭੁੱਲ ਗਿਆ ਕਿ ਜਦੋਂ ਇਹ ਵਿਵਾਦ ਚੱਲਿਆ ਸੀਗਾ ਕਿ ਜਿਹੜੇ ਕੀਰਤਨ ਹੈ ਉਹ ਇੱਕੋ ਚੈਨਲ ਦੇ ਉੱਤੇ ਪ੍ਰਸਾਰਿਤ ਕਿਉਂ ਹੁੰਦਾ, ਤਾਂ ਉਦੋਂ ਜਥੇਦਾਰ ਸਾਹਿਬ ਨੇ ਇਹ ਕਿਹਾ ਸੀਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਇੱਕ ਚੈਨਲ ਸਥਾਪਿਤ ਕਰੇ ਔਰ ਉਹਦੇ ਉੱਤੋਂ ਜਿਹੜਾ ਇਹ ਕੀਰਤਨ ਪ੍ਰਸਾਰਿਤ ਕਰੇ। ਇਹਨਾਂ ਨੇ ਇੱਕ ਜਿਹੜਾ YouTube ਦੇ ਉੱਤੇ ਬਣਾ ਕੇ ਤੇ ਉਹ ਚੁੱਪ ਕਰਕੇ ਬੈਠ ਗਏ, ਕਿਉਂਕਿ ਜਿਹੜਾ ਉਹ ਚੈਨਲ ਹੈ ਜਿਹਦੇ ਉੱਤੇ ਕੀਰਤਨ ਪ੍ਰਸਾਰਿਤ ਹੁੰਦਾ ਉਹ ਬਾਦਲ ਪਰਿਵਾਰ ਦਾ ਹੈ। ਵੱਖ-ਵੱਖ ਥਾਵਾਂ ਦੇ ਉੱਤੇ Sukhbir Singh Badal ਹੋਰੀ ਇਸ ਗੱਲ ਨੂੰ ਮੰਨ ਚੁੱਕੇ ਹੋਏ ਨੇ ਕਿ ਉਹ ਉਹਨਾਂ ਦੀ ਮਾਲਕੀ ਵਾਲਾ ਚੈਨਲ ਹੈ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਾਹੇ ਉਹ ਕਿਸੇ ਵੀ ਪਲੇਟਫਾਰਮ ਦੇ ਉੱਤੇ ਚੱਲਦਾ, ਕੇਬਲ ਤੇ ਚੱਲਦਾ, ਡਿਸ਼ ਨੈਟਵਰਕਸ ਦੇ ਉੱਤੇ ਚੱਲਦਾ, ਉਹਦੇ ਪੈਸੇ ਮਿਲਦੇ ਨੇ। ਉਹਦੀ ਵਜ੍ਹਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀਰਤਨ ਪ੍ਰਸਾਰਣ ਜਿਹੜਾ ਹੈ ਉਹਨੂੰ ਫ੍ਰੀ ਟੂ ਏਅਰ ਨਹੀਂ ਕਰਨਾ ਚਾਹੁੰਦੀ, ਕਿਉਂਕਿ ਉਹਨੂੰ ਇਹ ਲੱਗਦਾ ਕਿ ਫਿਰ ਇੱਕ ਚੈਨਲ ਤੋਂ ਉਹਦੀ ਮਲਕੀਤੀ ਜਿਹੜੀ ਆ ਉਹ ਖੁੱਸ ਜਾਊਗੀ, ਪੈਸਾ ਜਿਹੜਾ ਉਹ ਉਹਨੂੰ ਫਿਰ ਜਿਹੜਾ ਉਹ ਮਿਲੂਗਾ ਨਹੀਂ, ਔਰ ਪੈਸੇ ਦੀ ਵਜ੍ਹਾ ਕਰਕੇ ਇਹ ਕਹਿ ਲਓ ਕਿ ਉਹ ਇਹਦਾ ਫ੍ਰੀ ਟੂ ਏਅਰ ਪ੍ਰਸਾਰਣ ਕਰਨ ਦੇ ਵਾਸਤੇ ਤਿਆਰ ਨਹੀਂ ਗੇ। ਔਰ ਜੇ ਇਹ ਫ੍ਰੀ ਟੂ ਏਅਰ ਪ੍ਰਸਾਰਣ ਸਟਾਰਟ ਹੋ ਜਾਂਦਾ ਤਾਂ ਫਿਰ ਕਿੰਨੇ ਚੈਨਲ ਨੇ ਮੁਲਕ ਦੇ ਤੇ ਵਿਦੇਸ਼ਾਂ ਦੇ ਜਿਹੜੇ ਕਿ ਇਸ ਗੁਰਬਾਣੀ ਨੂੰ ਟੈਲੀਕਾਸਟ ਕਰਨਾ ਚਾਹੁਣਗੇ। ਔਰ ਜਦੋਂ ਧਰਮ ਯੁੱਧ ਮੋਰਚਾ ਲੱਗਿਆ ਸੀ, ਉਹਦੇ ਵਿੱਚ ਜਿਹੜੀਆਂ ਇੱਕ ਮੰਗਾਂ ਮੁੱਖ ਸਨ, ਉਹਨਾਂ ਦੇ ਵਿੱਚੋਂ ਇੱਕ ਮੰਗ ਇਹ ਵੀ ਸੀ ਕਿ ਇੱਕ ਟਰਾਂਸਮੀਟਰ ਜਿਹੜਾ ਉਹ ਲਾਉਣ ਦੀ ਪਰਮਿਸ਼ਨ ਦਿੱਤੀ ਜਾਵੇ। ਉਦੋਂ ਟਰਾਂਸਮੀਟਰ ਦੀ ਸੀ, ਹੁਣ ਤਾਂ ਸਭ ਕੁਝ ਓਪਨ ਹੋ ਗਿਆ ਨਾ। ਤਾਂ ਅੱਜ ਜਿਹੜਾ ਜੀ ਉਹ ਇਸ ਤਰ੍ਹਾਂ ਦਾ ਇੱਕ ਫ੍ਰੀ ਟੂ ਏਅਰ ਚੈਨਲ ਲਾ ਕੇ ਜਿਹਦੇ ਵਿੱਚ ਸਿਗਨਲ ਦੇ ਦਿੱਤਾ ਜਾਵੇ, ਜਿਹਨੂੰ ਆਡੀਓ ਸਿਗਨਲ ਚਾਹੀਦਾ ਜਾਂ ਜਿਹਨੂੰ ਵੀਡੀਓ ਸਿਗਨਲ ਚਾਹੀਦਾ। ਉਦੋਂ ਵੀ ਇਹ ਗੱਲ ਬੜੇ ਵੱਡੇ ਪੱਧਰ ਦੇ ਉੱਤੇ ਚੱਲੀ ਸੀ ਕਿ ਤੁਸੀਂ ਉਹਦੇ ਉੱਤੇ ਕੁਝ ਕੰਡੀਸ਼ਨਸ ਲਾ ਦਿਓ ਕਿ ਉਹਦੇ ਵਿੱਚ ਐਡਵਰਟਾਈਜ਼ਮੈਂਟ ਜਿਹੜੀ ਉਹ ਨਹੀਂ ਦਿੱਤੀ ਜਾ ਸਕਦੀ, ਨਹੀਂ ਵਿਖਾਈ ਜਾ ਸਕਦੀ, ਇਹਨੂੰ ਫ੍ਰੀ ਟੂ ਏਅਰ ਕਰ ਦਿਓ। ਉਸ ਪਾਸੇ ਵੱਲ ਵੀ ਕਿਸੇ ਨੇ ਕੁਝ ਵੀ ਜਿਹੜਾ ਉਹ ਨਹੀਂ ਕੀਤਾ, ਕਰਨਾ ਵੀ ਨਹੀਂ ਸੀਗਾ। ਕਰਨਾ ਕਿਉਂ ਨਹੀਂ ਸੀਗਾ? ਕਿਉਂਕਿ ਕਬਜ਼ਾ ਜਿਹੜਾ ਹੈ ਉਹ ਇੱਕ ਪਰਿਵਾਰ ਦਾ ਉਹਦੇ ਉੱਤੇ, ਉਹ ਚਾਹੇ ਅਕਾਲੀ ਦਲ ਦੇ ਉੱਤੇ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਹੈ, ਉਹਨੂੰ ਬਚਾਈ ਰੱਖਣ ਦੇ ਵਾਸਤੇ, ਉਹਦੀ ਕਮਾਈ ਜਿਹੜੀ ਹੈ ਉਹਨੂੰ ਬਚਾਈ ਰੱਖਣ ਦੇ ਵਾਸਤੇ ਇਹ ਸਾਰਾ ਕੁਝ ਜਿਹੜਾ ਉਹ ਹੋ ਰਿਹਾ। ਝੂਠ ਤੇ ਝੂਠ ਜਿਹੜੇ ਉਹ ਬੋਲੇ ਜਾ ਰਹੇ ਨੇ, ਹਵਾਲੇ ਗਲਤ ਜਿਹੜੇ ਉਹ ਦਿੱਤੇ ਜਾ ਰਹੇ ਨੇ। ਜਿਹੜੀ ਪਾਵਰ ਹੈ, ਜਿਹੜੀ ਤਾਕਤ ਹੈ, ਚਾਹੇ ਸਿਆਸੀ ਹੈ ਜਾਂ ਦੂਸਰੀ, ਉਹ ਸਦੀਵੀ ਨਹੀਂ ਰਹਿੰਦੀ। ਮੈਂ ਇਤਿਹਾਸ ਤੋਂ ਜਿੱਥੋਂ ਗੱਲ ਸ਼ੁਰੂ ਕੀਤੀ ਸੀਗੀ, ਇੱਥੇ ਵੱਡੇ ਵੱਡੇ ਹੋ ਕੇ ਤੁਰ ਗਏ, ਇਸ ਤਰ੍ਹਾਂ ਦੇ ਵੀ ਨੇ ਜਿਨ੍ਹਾਂ ਨੂੰ ਅੱਜ ਕੋਈ ਯਾਦ ਕਰਨ ਦੇ ਵਾਸਤੇ ਤਿਆਰ ਨਹੀਂਗਾ। ਇਤਿਹਾਸ ਦੇ ਵਿੱਚ ਯਾਦ ਸਿਰਫ ਉਹਨਾਂ ਲੋਕਾਂ ਨੂੰ ਕੀਤਾ ਜਾਂਦਾ ਜਿਨ੍ਹਾਂ ਨੇ ਦੂਸਰਿਆਂ ਦੇ ਵਾਸਤੇ ਕੁਰਬਾਨੀਆਂ ਕੀਤੀਆਂ ਹੋਣ, ਜਿਨ੍ਹਾਂ ਨੇ ਦੂਸਰਿਆਂ ਦੇ ਵਾਸਤੇ ਲੜਾਈਆਂ ਲੜੀਆਂ ਹੋਣ। ਇੱਥੇ ਨਿੱਜ ਦੀ ਲੜਾਈ, ਪਰਿਵਾਰ ਦੀ ਇੱਕ ਦੀ ਜਿਹੜੀ ਲੜਾਈ ਹੈ, ਉਹਨੂੰ ਉਸ ਲੜਾਈ ਨੂੰ ਅੱਗੇ ਤੋਰਨ ਦੇ ਵਾਸਤੇ ਜੋ ਨੁਕਸਾਨ ਸੰਸਥਾਵਾਂ ਦਾ ਪਿਛਲੇ ਸਮੇਂ ਦੇ ਦੌਰਾਨ ਇਹਨਾਂ ਨੇ ਕੀਤਾ ਹੈ, ਉਹ ਸਭ ਦੇ ਸਾਹਮਣੇ ਹੈ। ਹੁਣ ਸਵਾਲ ਸਭ ਤੋਂ ਵੱਡਾ ਇਹੀ ਹੈ ਕਿ ਕਿੰਨੀ ਦੇਰ ਤੁਸੀਂ ਇੱਕ ਪਰਿਵਾਰ ਨੂੰ ਬਚਾਉਣ ਦੀ ਖਾਤਰ ਝੂਠ ਤੇ ਝੂਠ ਬੋਲੀ ਜਾਓਗੇ, ਗਲਤ ਤੱਥਾਂ ਦੇ ਨਾਲ ਗਲਤ ਬਿਆਨੀ ਜਿਹੜੀ ਉਹ ਕਰਦੇ ਰਹੋਗੇ। ਮੈਂ ਜਿਹੜੀ ਗੱਲ ਵਿੱਚ ਕੀਤੀ ਸੀ ਉਹਦੇ ਉੱਤੇ ਹੀ ਐਂਡ ਕਰੂੰਗਾ ਕਿ ਅੱਜ ਇਹ ਗੱਲ ਇਹ ਭੁੱਲ ਰਹੇ ਨੇ ਕਿ ਇਹਨਾਂ ਦੇ ਕੋਲੇ ਪਾਵਰ ਨਹੀਂ ਹੈ, ਸਿਆਸੀ ਪਾਵਰ ਨਹੀਂ ਹੈ। ਨਾ ਤਾਂ Punjab ਦੇ ਵਿੱਚ ਕੋਈ ਸਿਆਸੀ ਪਾਵਰ ਹੈ, ਜਿਉਂ 17 ਤੋਂ ਸ਼ੁਰੂ ਹੋਏ ਹੁਣ ਤੱਕ ਆਉਂਦਿਆਂ ਆਉਂਦਿਆਂ ਨਿਗਮ ਦੀਆਂ ਚੋਣਾਂ ਤੱਕ ਤੁਸੀਂ ਦੇਖ ਲਓ, ਕਿਸੇ ਨੇ ਮੂੰਹ ਜਿਹੜਾ ਉਹ ਨਹੀਂ ਲਾਇਆ। ਔਰ ਇੱਕ ਮੈਂਬਰ ਪਾਰਲੀਮੈਂਟ ਹੈ, ਉਹਦੇ ਵੀ ਕੇਂਦਰ ਦੇ ਵਿੱਚ ਕੋਈ ਭਾਈਵਾਲੀ ਕਿਸੇ ਕਿਸਮ ਦੀ ਨਹੀਂ ਹੈ। ਪਰ ਜਿਹੜਾ ਵਿਅਕਤੀ ਬੀਤੇ ਤੋਂ ਨਹੀਂ ਸਿੱਖਦਾ, ਅੱਜ ਉਹ ਸਮਾਂ ਨਹੀਂ ਗਾ ਕਿ ਤੁਸੀਂ ਇੱਥੇ ਕੁਝ ਬੋਲਿਆ ਤੇ ਉਹਨੂੰ ਦੂਜਿਆਂ ਨੂੰ ਪਤਾ ਨਹੀਂ ਲੱਗਣਾ। ਅੱਜ ਤਾਂ ਤੁਸੀਂ ਕੋਈ ਗੱਲ ਜਿਹੜੀ ਉਹ ਕਰੋਗੇ, ਹਰੇਕ ਵਿਅਕਤੀ ਦੇ ਕੋਲੇ ਜਾਣਕਾਰੀ ਤੁਹਾਡੇ ਨਾਲੋਂ ਵੱਧ ਪਈ ਹੈ। ਇਤਿਹਾਸ ਇੱਕ ਵਾਰੀ ਫੇਰ ਕਰਵਟ ਲੈ ਰਿਹਾ। ਸ਼ਾਇਦ ਕੁਝ ਉਹਨਾਂ ਲੋਕਾਂ ਨੂੰ ਇਤਿਹਾਸ ਦੇ ਵਿੱਚ ਜਿਹੜਾ ਉਹਦਾ ਨਾਮ ਇਸ ਪੱਖੋਂ ਦਰਜ ਕਰਵਾਉਣ ਦੇ ਵਾਸਤੇ ਕਿ ਇਹਨਾਂ ਇਹਨਾਂ ਵਿਅਕਤੀਆਂ ਨੇ ਆਹ ਬੱਜਰ ਜਿਹੜੇ ਗੁਨਾਹ ਕੀਤੇ ਸਨ ਤੇ ਗੁਨਾਹਾਂ ਦੇ ਉੱਤੇ ਪਰਦਾ ਪਾਉਣ ਦੇ ਵਾਸਤੇ ਉਹਨਾਂ ਨੇ ਗੁਨਾਹ ਦਰ ਗੁਨਾਹ ਕੀਤੇ ਸਨ। ਬਸ ਇੰਨੀ ਮੇਰੀ ਬਾਤ, ਬਹੁਤ ਬਹੁਤ ਮਿਹਰਬਾਨੀ।